ਬਹੁਤ ਆ ਝੋਟੀ ਦੀ ਤੇ ਅਗਲੇ ਬੰਨਿਓ ਲੇਵਾ ਵੀ ਬਹੁਤ ਆ ਯਾਰ, ਕਿਉਂਕਿ ਦਿਨ ਹਲੇ ਪੰਜ ਤੋਂ ਚਾਰ ਕੱਢਦੀ ਆ, ਜਿਵੇਂ ਦੱਸਿਆ ਲਾਣੇਦਾਰ ਨੇ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬੱਸੀਆਂ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ, ਕਿਉਂਕਿ ਜਾਨਵਰ ਇੱਕ ਦਿਖਾਊਂਗਾ ਦਿਖਾਊਂਗਾ ਘਰੇਲੂ ਸੱਜਣ ਦੇ ਘਰੋਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਝੋਟੀ ਹੈਗੀ ਆ ਹਲੇ ਗੱਭਣ, ਦੋ ਚਾਰ ਦਿਨ ਕੱਢਦੀ ਆ, ਪਰ ਦੁੱਧ ਦਾ ਰਿਕਾਰਡ ਆ ਜਿਹੜਾ, ਦੁੱਧ ਦਾ ਰਿਕਾਰਡ ਚੰਗਾ ਬਣਾਊਗੀ, ਕਿਉਂਕਿ ਲੇਵਾ ਲੂਵਾ ਵੀ ਇਹਦਾ ਚੰਗਾ। ਤੇ ਬਾਕੀ ਆ ਜਾਓ ਬਾਪੂ ਜੀ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋੜ ਕੇ ਵੀ ਦਿਖਾਵਾਂਗੇ। ਤੇ ਸੱਜਣੋ ਜਿਹੜਾ ਇਹਦਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆ ਜਾਓ ਜੀ। ਹਾਂਜੀ, ਨਾਮ ਦੱਸ ਦਿਓ ਜੀ ਕੀ ਆਪਣਾ?
ਹਰਜੀਤ ਸਿੰਘ ਆ ਬਾਈ ਜੀ।
ਪਿੰਡ ਬੱਸੀਆਂ ਜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਨਾ।
ਪਿੰਡ ਬੱਸੀਆਂ, ਹਾਂਜੀ।
ਇਹ ਕਿਹੜੇ ਰੋਡ ਤੇ ਆ ਗਿਆ ਪਿੰਡ ਆਪਣਾ?
ਇਹ ਰਾਏਕੋਟ ਜਗਰਾਉਂ ਰੋਡ ਤੇ ਜੀ।
ਰਾਏਕੋਟ ਤੋਂ ਜਿਹੜਾ ਰੋਡ ਜਗਰਾਉਂ ਨੂੰ ਜਾਂਦਾ, ਰਾਏਕੋਟ ਸ਼ਹਿਰ ਤੋਂ ਕਿੰਨੀ ਕੁ ਦੂਰ ਆ ਇਹ?
ਹਾਂਜੀ ਹਾਂਜੀ, ਪੰਜ ਕਿਲੋ ਛੇ ਕਿਲੋਮੀਟਰ।
ਪੰਜ ਛੇ ਕਿਲੋਮੀਟਰ। ਹਾਂ, ਖੋਲ ਕੇ ਤੋੜ ਦਿਓ ਇਧਰਲੇ ਬੰਨੇ, ਨਾਲ ਨਾਲ ਇਹਦੀ ਡਿਟੇਲ ਦੱਸ ਦਿਓ ਜੀ।
ਹਾਂਜੀ।
ਸੂਆ ਕਿਹੜਾ ਸੂੰਦੀ ਆ ਹੁਣ?
ਇਹ ਚੌਥਾ ਸੂਆ ਜੀ।
ਲਾ ਸੂਆ ਸੂੰਦੀ ਆ ਚੌਥਾ, ਤੇ ਬਾਕੀ ਬਾਡੀ ਬੂਡੀ ਇਹਦੀ ਕਮਾਲ ਦੀ ਆ। ਜੇ ਗੱਲਬਾਤ ਕਰ ਲਈਏ ਲੇਵੇ ਲੂਵੇ ਦੀ, ਦਿਨ ਕਿੰਨੇ ਕੁ ਕੱਢ ਦੂਗੀ ਜੀ ਇਹ?
ਦਿਨੇ ਚਾਰ ਪੰਜ ਕੱਢ ਦੋ ਜੀ।
ਚਾਰ ਪੰਜ ਦਿਨ ਲੈ ਜੂ ਹਨਾ?
ਹਾਂਜੀ।
ਆ ਦਿਨ ਚਾਰ ਪੰਜ ਲੈ ਜੂਗੀ, ਪਰ ਆਰਡਰ ਉਡਰ ਦੀ ਬਾ ਕਮਾਲ ਹੈ। ਥਣ ਲੇਵੇ ਦੀ ਗੱਲ ਕਰ ਲਈਏ ਤੇ ਉੱਤੋਂ ਸੱਜਣੋਂ ਜਿਹੜੀ ਯਾਰ ਆਪਾਂ ਬਾਡੀ ਬੂਡੀ ਦੀ ਗੱਲ ਕਰ ਲਈਏ ਹਨਾ, ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ ਤੇ ਲੰਬਾਈ ਲੰਬੂਈ ਵੀ ਬਹੁਤ ਆ ਝੋਟੀ ਦੀ, ਤੇ ਅਗਲੇ ਬੰਨਿਓ ਲੇਵਾ ਵੀ ਬਹੁਤ ਆ ਯਾਰ, ਕਿਉਂਕਿ ਦਿਨ ਹਲੇ ਪੰਜ ਤੋਂ ਚਾਰ ਕੱਢਦੀ ਆ, ਜਿਵੇਂ ਦੱਸਿਆ ਲਾਣੇਦਾਰ ਨੇ, ਕਿਉਂਕਿ ਚਾਰਾਂ ਪੰਜਾਂ ਦਿਨਾਂ ਨੂੰ ਇਹਦਾ ਜਿਹੜਾ ਆਰਡਰ ਆ ਪੂਰਾ ਡਬਲ ਤਿਆਰ ਕਰ ਜਾਣਾ। ਤੇ ਬਾਕੀ ਪਿਛਲੇ ਸੂਏ ਦੀ ਇਹਦੀ ਤਾਜੀ ਸੂਈ ਦੀ ਜਿੰਨਾ ਕਿਨੇ ਆਰਡਰ ਤਿਆਰ ਕਰਿਆ ਹੋਇਆ, ਉਹ ਉਹ ਕਲਿੱਪ ਵੀ ਮੈਂ ਵੀਡੀਓ ਦੇ ਵਿੱਚ ਹੀ ਚਲਾ ਦੂੰਗਾ, ਉੱਤੇ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਆਰਡਰ ਇਹ ਝੋਟੀ ਤਿਆਰ ਹੁੰਦੀ ਆ ਜਦੋਂ ਕਿੰਨਾ ਕੁ ਬਣਾਉਂਦੀ ਆ। ਐਨੂੰ ਲੈ ਜਾਓ ਜੀ, ਲੈ ਜਾਓ, ਥੋੜੀ ਜਿਹੀ ਲੰਬੀ ਚਲਾ ਦਿਓ। ਤੇ ਉੱਤੇ ਬਾਡੀ ਬੂਡੀ ਵੀ ਚੰਗੀ ਆ, ਕੱਦ ਵਿੱਡ ਵੀ ਚੰਗਾ ਝੋਟੀ ਦਾ, ਤੇ ਜਾਨ ਜੂਨ ਵੀ ਬਹੁਤ ਆ, ਤੇ ਸੰਭਾਲ ਸੰਭੂਲ ਵੀ ਚੰਗੀ ਕਰੀ ਹੋਈ ਆ ਬਾਈ ਦੀ।
ਬਸ
ਇੱਥੇ ਤੋਂ ਥਣ ਥਣੌੜ ਚੈੱਕ ਕਰ ਸਕਦੇ ਹੋ, ਘੁਮਾ ਲਓ ਜੀ। ਤੇ ਅਗਲੇ ਬੰਨੇ ਜੇ ਗੱਲ ਕਰ ਲਈਏ ਸੱਜਣੋ, ਅਗਲੇ ਬੰਨੇ ਝੋਟੀ ਦਾ ਲੇਵਾ ਬਹੁਤ ਆ, ਇੱਥੋਂ ਥਣ ਵੀ ਕੱਲਾ ਕੱਲਾ, ਤੇ ਦਿਨ ਪੰਜ ਤੋਂ ਚਾਰ ਕੱਢ ਦੂਗੀ। ਤੇ ਬਾਕੀ ਜਿਹੜਾ ਦੁੱਧ ਵਾਲਾ ਆਈਡੀਆ, ਦੁੱਧ ਵਾਲਾ ਆਈਡੀਆ ਤੁਸੀਂ ਨੇ ਇਹਦੀ ਬਾਡੀ ਤੋਂ ਲਾ ਲਓ ਹਨਾ, ਇਹਦੇ ਲੇਵੇ ਤੋਂ ਲਾ ਲਓ, ਵੀ ਉਹ ਚੀਜ਼ ਦੀ ਆਪਾਂ ਕੋਈ ਗਾਰੰਟੀ ਨਹੀਂ ਕਰਦੇ, ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਤੁਹਾਨੂੰ ਪਸ਼ੂ ਦੱਸੂਗਾ ਵੀ ਬਾਕੀ ਕਿੰਨੇ ਕੁ ਦੁੱਧ ਵਾਲਾ। ਇੱਥੇ ਰੋਕ ਲਓ ਜੀ ਇੱਕ ਮਿੰਟ। ਹਾਂ, ਇੱਥੋਂ ਅਗਲੇ ਬੰਨੇ ਨਾੜਾਂ ਨੂੜਾਂ ਬਹੁਤਾ ਲੇਵੇ ਤੇ, ਤੇ ਥਣ ਵੀ ਆ ਜਿਹੜਾ ਯਾਰ, ਥਣ ਵੀ ਕੱਲਾ ਕੱਲਾ ਲੱਗਿਆ ਬਾ। ਇੱਥੋਂ ਘੁਮਾ ਲਓ ਜੀ।
ਆਜੋ।
ਹਾਂ, ਉਹੀ ਗੱਲ ਆ, ਵੀਡੀਓ ਬਣਾ ਰਿਹਾ ਮੈਂ ਘਰੇਲੂ ਸੱਜਣ ਦਿਓ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਹੈਗਾ। ਤੇ ਛੋਟਾ ਜਿਹਾ ਬੱਲ ਜ਼ਰੂਰ ਆ ਹਨਾ ਜੀ ਮੱਥੇ 'ਚ।
ਹਾਂਜੀ।
ਹਾਂ, ਉਹ ਆਪਾਂ ਤੁਹਾਨੂੰ ਦਿਖਾ ਦੇਣਾ, ਨਿੱਕਾ ਜਿਹਾ ਬੱਲ ਆ ਮੱਥੇ 'ਚ, ਉਦਾਂ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ। ਲੈ ਚੱਲੋ ਜੀ, ਬਾ ਬੰਦ ਹੋ ਲਿਆ ਕੇ ਉੱਥੇ। ਆ ਸੂਆ ਵੀ ਬਾਪੂ ਨੇ ਜੈਨੂਅਨ ਹੀ ਦੱਸਿਆ, ਨਹੀਂ ਤਕਰੀਬਨ ਤਕਰੀਬਨ ਸੱਜਣ ਕਹਿ ਦਿੰਦੇ ਆ ਵੀ ਤੀਜੇ ਸੂਏ ਤੋਂ ਵੱਡਾ ਜਾਨਵਰ ਹੁੰਦਾ ਨਹੀਂ ਹੈਗਾ। ਅੱਜ ਤੁਹਾਨੂੰ ਮੈਂ ਚੌਥੇ ਸੂਏ ਵਾਲੀ ਵੀ ਦਿਖਾ ਦੂੰਗਾ, ਪਰ ਲੱਗਦੀ ਯਾਰ ਇਹ ਤੀਜਿਆਂ ਵਾਲੇ ਕੰਮ ਆ ਸਿਸਟਮ ਇਹਦਾ, ਬਾਡੀ ਬੂਡੀ ਉੱਤੋਂ ਤੇ ਥਣ ਥਣੌਟ। ਤੇ ਮੇਨ ਗੱਲ ਉਹੀ ਜਿਹੜੀ ਤੁਹਾਨੂੰ ਮੈਂ ਦੱਸੀ ਆ ਵੀ ਸੰਭਾਲ ਨਾਲ ਪਸ਼ੂ ਨੂੰ ਆਪਾਂ ਅੱਠ ਤੋਂ ਦਸ ਸੂਏ ਵੀ ਚੋ ਸਕਦੇ ਆ, ਅੱਠ ਤੋਂ ਦਸ ਸੂਏ ਬਰਕਰਾਰ ਰਹੂਗਾ। ਅਗਲੇ ਬੰਨੇ ਵੀ ਦਿਖਾ ਦੇ ਲਾ ਕੇ ਇਧਰੋਂ।
ਇੱਥੇ ਤੋਂ ਦਿਖਾ ਦੇ ਅਗਲੇ ਬੰਨੇ ਲੇਵਾ ਲੂਆ ਲਾ ਕੇ ਨੇੜੇ ਸਮਾਰ ਕੇ ਐਨ। ਹੁਣ ਪਛਾਣ ਹੋ ਕੇ ਦਿਖਾ ਦੇ, ਬਾਡੀ ਬੂਟੀ ਦਿਖਾ ਦੇ ਉੱਤੇ ਇਹਦੀ। ਤੇ ਦਿਨ ਚਾਰ ਤੋਂ ਪੰਜ ਕੱਢ ਜੂਗੀ ਹੈ ਨਾ।
ਹਾਂਜੀ ਹਾਂਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦੇ ਆਪਾਂ ਲਵਾਂਗੇ ਇੱਕ ਲੱਖ ਦਸ ਹਜ਼ਾਰ ਜੀ।
ਇੱਕ ਲੱਖ ਤੇ ਦਸ ਹਜ਼ਾਰ।
ਹਾਂਜੀ।
ਮਾਨਤਾਨ ਕਰ ਦਾਂਗੇ ਮੌਕੇ ਤੇ।
ਹਾਂਜੀ ਹਾਂਜੀ ਹਾਂਜੀ।
ਆ ਮਾਨਤਾਨ ਮੌਕੇ ਤੇ ਹੋ ਜਾਊਗਾ। ਰੇਟ ਇਹਦਾ ਹੈਗਾ ਇੱਕ ਲੱਖ ਤੇ ਦਸ ਹਜ਼ਾਰ ਰੁਪਿਆ। ਦੁੱਧ ਉਹੀ ਗੱਲ ਆ ਵੀ ਲੇਵੇ ਦੇ ਹਿਸਾਬ ਨਾਲ ਘੱਟ ਤੋਂ ਘੱਟ ਯਾਰ ਪੰਦਰਾਂ ਸੋਲਾਂ ਤਾਂ ਇਹਨੂੰ ਦੇਣਾ ਹੀ ਚਾਹੀਦਾ। ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਮੇਨ ਗੱਲ ਆ ਜਿਹੜੀ ਚਮੜੀ ਆ ਯਾਰ, ਚਮੜੀ ਵੀ ਇਹਦੀ ਬਰੀਕ ਆ ਪੂਰੀ। ਜੇ ਮੈਂ ਗੱਲਬਾਤ ਕਰ ਲਾਂ, ਉਹ ਜਗ੍ਹਾ ਦਾ ਵਾਸ ਥੋੜਾ ਜਿਹਾ ਜ਼ਰੂਰ ਆ, ਉਹਦੇ ਕਰਕੇ ਲੰਬੀ ਨਹੀਂ ਬਾਹਲੀ ਤੋਰ ਕੇ ਦਿਖਾਈ ਗਈ। ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਤੇਈ ਬਿਆਸੀ ਪੰਜ ਸੌ ਅਠੱਤੀ ਜੀ।
ਹਾਂਜੀ, ਇਹ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਚੱਲੂਗਾ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲਿਜਾ ਸਕਦੇ ਹੋ। ਧੰਨਵਾਦ ਜੀ।